ਤੁਸੀਂ ਇਸ ਵਕਤ ਜੁੜੇ ਹੋ RABIYA LIVE ਤੇ ਤੇ ਤਸਵੀਰਾਂ ਬਠਿੰਡੇ ਦੀਆਂ। ਅੱਜ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੇ ਮੌਸਮ ਨੇ ਅੱਜ ਤਬਦੀਲੀ ਲਈ ਹੈ ਤੇ ਕਾਫੀ ਦਿਨਾਂ ਤੋਂ ਜਿਹੜੀ ਅਹ, ਗਰਮੀ ਵੀ ਪੈ ਰਹੀ ਸੀਗੀ, ਮੌਸਮ ਇੱਕੋ ਦਮ ਬਦਲਿਆ। ਮਤਲਬ ਜਨਵਰੀ ਦੇ ਮਹੀਨੇ ਤੇ ਜਦੋਂ ਆਹ ਬਸੰਤ ਹੁਣ ਟੱਪਣ ਤੋਂ ਬਾਅਦ ਪਾਲਾ ਜਾਂਦਾ ਹੈਗਾ, ਪਰ ਇਹ ਇਸ ਵਾਰ ਵੱਖਰੇ ਤਰੀਕੇ ਨਾਲ ਜਿਹੜੀ ਅ, ਜਨਵਰੀ ਦੇ ਮਹੀਨੇ ਦੇ ਦੂਸਰੇ ਹਫ਼ਤੇ ਹੀ ਜਿਹੜੀ ਅ, ਗਰਮੀ ਮਹਿਸੂਸ ਹੋਣ ਲੱਗ ਗਈ ਸੀ। ਉਦੋਂ ਪਤਾ ਲੱਗ ਗਿਆ ਸੀ ਕਿ ਮੌਸਮ ਦੁਬਾਰੇ ਫੇਰ ਖਰਾਬ ਹੋਊਗਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੀਆਂ ਤੇ ਸ਼ਹਿਰ ਦੀਆਂ ਤਸਵੀਰਾਂ ਬਠਿੰਡਾ ਦੇ। ਤੇ ਅ, ਧੁੰਦ ਬਹੁਤ ਜ਼ਿਆਦਾ ਹੈ, ਮਤਲਬ ਕੁਛ ਨਹੀਂ ਦਿਖਾਈ ਦੇ ਰਿਹਾ ਹੈਗਾ। ਸਵੇਰ ਦੇ ਨੌ ਦਾ ਨੌ ਵੱਜ ਚੁੱਕੇ ਨੇ ਸਵੇਰ ਦੇ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਕਿ ਸ਼ਹਿਰ ਦੇ ਅੰਦਰ ਇਹ ਹਾਲਾਤ ਨੇ ਤੇ ਬਾਹਰ ਕੀ ਹਾਲਾਤ ਨੇ ਹੋਣਗੇ। ਤੇ ਔਰ ਬਿਨਾਂ ਕੰਮ ਤੋਂ ਅ, ਨਾ ਨਿਕਲਿਆ ਜਾਵੇ, ਜੇ ਕੰਮ ਆ ਤਾਂ ਬੰਦਾ ਫੇਰ ਹੀ ਅ, ਜਾਵੇ ਬਾਹਰ। ਹਲ ਧੁੰਦ ਕਰਕੇ ਆਪਾਂ ਵੇਖਦੇ ਹਾਂ ਕਿ ਐਕਸੀਡੈਂਟ ਹੋਣ ਦਾ ਕਾਰਨ ਬਣਦੇ ਨੇ। ਵਹੀਕਲ ਜਾ ਰਹੇ ਆ, ਨਹੀਂ ਪਤਾ ਲੱਗਦਾ, ਧੁੰਦ ਬੰਦ- ਗੱਡੀ ਨੇੜੇ ਆ ਜਾਂਦੀ ਹੈ ਜਾਂ ਕੋਈ ਮੋਟਰਸਾਈਕਲ ਆ ਜਾਂ ਕੋਈ ਕਾਰ ਆ, ਤੇ ਅ, ਨਹੀਂ ਪਤਾ ਲੱਗਦਾ ਕਿ ਪਰ ਉਦੋਂ ਸਾਰਾ ਕੁਝ ਹੋ ਜਾਂਦਾ ਹੈਗਾ। ਤੇ ਫਿਰ ਆਪਾਂ ਇਹ ਤਸਵੀਰਾਂ ਬਠਿੰਡੇ ਦੇ ਸ਼ਹਿਰ ਦੀਆਂ ਨੇ, ਤੇ ਮੈਂ ਦੋਨੇ ਪਾਸੇ ਦਿਖਾ ਰਿਹਾ ਸੀ। ਦੇਖੋ, ਹਾਲਾ- ਬਠਿੰਡਾ ਸ਼ਹਿਰ ਦੇ ਅੰਦਰ ਦੇ ਤਸਵੀਰਾਂ ਨੇ, ਤਾਂ ਕੁਛ ਨਹੀਂ ਦਿਖਾਈ ਦਿੰਦਾ ਹੈਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਲਾਈਟਾਂ ਛੱਡ ਕੇ ਆ ਰਹੇ ਨੇ। ਤੇ ਬਹੁਤ ਜ਼ਿਆਦਾ ਸੰਘਣੀ ਧੁੰਦ, ਆਪਣਾ ਬਚਾਅ ਰੱਖੋ, ਬਾਹਰ ਕੰਮ ਤੋਂ ਨਾ ਨਿਕਲਿਆ ਜਾਵੇ, ਬਿਨਾਂ ਕੰਮ ਤੋਂ ਬਾਹਰ ਨਾ ਨਿਕਲਿਆ ਜਾਵੇ। ਤੇ ਜੇ ਕੋਈ ਕੰਮ ਹੋ ਤਾਂ ਫੇਰ ਹੀ ਕੋਈ ਵਹੀਕਲ ਜਾਂ ਗੱਡੀ ਤੇ ਬੰਦਾ ਜਾ ਸਕਦਾ ਹੈਗਾ। ਪਹਿਲੀ ਗੱਲ ਤਾਂ ਬਾਹਰ ਜਾਣ ਦਾ ਜੇ ਤੁਸੀਂ ਪ੍ਰੋਗਰਾਮ ਬਣਾ ਚੁੱਕੇ ਹੋ ਤਾਂ ਇਸ ਧੁੰਦ ਨੂੰ ਵੇਖਦੇ ਹੋਏ ਮਿਸ ਹੀ ਕਰ ਦੇ- ਕਰ ਦੇਣਾ ਚਾਹੀਦਾ ਹੈਗਾ। ਤਾਂ ਸ਼ਹਿਰ ਦੇ ਅੰਦਰ ਇੰਨੀ ਧੁੰਦ ਹੈ ਤੇ ਬਾਹਰ ਤੇ ਕੀ ਹਾਲਾਤ ਹੋਣਗੇ, ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬੋਲੇ ਨਾ।
ਬੋਲੋ ਮਾੜਾ ਜਿਹਾ।
ਹਾਂ ਹਾਂ ਬੋਲਾਂਗੇ, ਕੋਈ ਨਹੀਂ।
ਸਾਡੇ ਨਾਲ ਇੱਥੋਂ ਕੁਝ ਲੋਕ ਵੀ। ਹਾਂਜੀ, ਕੀ ਨਾਮ ਜੀ ਆਪਣਾ?
ਮੁਕੇਸ਼ ਕੁਮਾਰ ਜੀ।
ਅਹ ਕੀ ਕਹਿਣਾ ਚਾਹੋਗੇ, ਇੱਕੋ ਦਮ ਅਹ ਜਿਹੜਾ ਮੌਸਮ ਨੇ ਤਬਦੀਲੀ ਕੀਤੀ, ਜਿਹੜੀ ਕਾਫੀ ਦਿਨਾਂ ਤੋਂ ਜਨਵਰੀ 'ਚ ਹੀ ਗਰਮੀ ਪੈਣ ਲੱਗੀ ਸੀ ਹੁਣ, ਤੇ ਅੱਜ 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 ਕੀ ਹਾਲਾਤ ਨੇ ਧੁੰਦ ਦੇ?
ਹਾਂ ਹਾਂ ਪਹਿਲਾਂ ਤਾਂ ਹਾਲਾਤ ਤਾਂ ਬਸ ਧੁੰਦ ਧੁੰਦ ਵਾਲੀ ਹੈ, ਠੀਕ ਹੈ ਨਾ?
ਹੂੰ
ਆਪ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ।
ਹਾਂ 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 ਤੇ ਸਵੇਰੇ ਕਿੰਨੇ ਵਜੇ ਅਹ, ਪੈਣ ਲੱਗੀ ਇਹ? ਸੁਬਾਹ ਦੀ?
ਇਹ ਸਵੇਰ ਦੀ ਪੈਣ ਲੱਗੀ ਹੈ।
ਸਵੇਰ ਦੀ ਪੈਣ ਲੱਗੀ ਹੈ।
ਹਾਂ ਹਾਂ
ਤੇ ਮਤਲਬ ਅਹ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਬਿਨਾਂ ਕੰਮ ਤੋਂ ਨਿਕਲਦੇ? ਕੰਮ ਵਾਲੇ ਤਾਂ ਬੰਦੇ ਨੇ ਜਾਣਾ ਹੀ ਜਾਣਾ ਹੈਗਾ, ਵੀ ਇਹੀ ਧੁੰਦ ਦੇ ਵਿੱਚ ਐਕਸੀਡੈਂਟ ਹੋਣ ਦਾ ਕਾਰਨ ਬਣਦਾ ਹੈਗਾ।
ਐਕਸੀਡੈਂਟ ਤਾਂ ਹੋਣ ਦਾ ਕਾਰਨ ਬਣਦਾ ਹੀ ਜੀ, ਧੁੰਦ ਵਾਲੀ ਹੈ।
ਹਾਂ ਹਾਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਤਾਂ ਇਹ ਹੈ ਵੀ ਧੁੰਦ ਤੋਂ ਬਚ ਕੇ ਚੱਲੋ, ਠੀਕ ਹੈ ਜੀ।
ਹੂੰ
ਜੇ ਜੇ ਟ੍ਰੈਫਿਕ ਮਤਲਬ ਮੋਟਰਸਾਈਕਲ ਤੇਜ਼ ਚਲਾਉਂਦੇ ਆ, ਉਹਨੂੰ ਘੱਟ ਕਰੋ, ਹੌਲੀ ਹੌਲੀ ਚਲੋ।
ਹੂੰ ਹਾਂ, ਤੇ ਇੱਕ ਲਾਈਟਾਂ ਛੱਡ ਕੇ, ਹਾਂ
ਹਾਂ, ਲਾਈਟਾਂ ਦੇ ਅੱਗੇ ਚੱਲੋ, ਜਿਹੜਾ ਹੈਗਾ ਸਾਰਾ ਕੁਝ ਲਾਈਟਾਂ ਛੱਡ ਕੇ ਚੱਲੋ, ਇਹ ਜ਼ਰੂਰੀ।
ਹਾਂ ਲਾਈਟਾਂ ਛੱਡ ਕੇ ਚੱਲੋ, ਇਹ ਜ਼ਰੂਰੀ ਆ। ਪਹਿਲੀ ਗੱਲ ਤਾਂ ਕੋਈ ਬਿਨਾਂ ਕੰਮ ਤੋਂ ਮਤਲਬ ਅ, ਨਾ ਹੀ ਬਾਹਰ ਨਿਕਲੇ ਤਾਂ ਬਿਹਤਰ ਆ, ਕਿਉਂਕਿ ਆਪਣਾ ਵੇਖੋ ਹਰ ਇੱਕ ਪਰਿਵਾਰ ਦੇ ਵਿੱਚ ਬੱਚੇ ਉਡੀਕਦੇ ਬੰਦੇ ਨੂੰ, ਹਨਾ?
ਹਾਂ ਬਿਲਕੁਲ ਬਿਲਕੁਲ।
ਤਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਹੀ ਕਰੋ। ਪਹਿਲੀ ਗੱਲ ਤਾਂ ਜੇ ਕੋਈ ਕੰਮ ਆ ਤਾਂ ਫੇਰ ਨਿਕਲੋ।
ਹਾਂ
ਬਿਲਕੁਲ ਜੀ, ਲੋਕਾਂ ਦਾ ਵੀ ਇਹ ਕਹਿਣਾ ਕਿ ਵੀ ਜੇ ਕੋਈ ਅ, ਤੁਹਾਨੂੰ ਕੋਈ ਜ਼ਰੂਰੀ ਕੰਮ ਆ ਤਾਂ ਫੇਰ ਹੀ ਨਿਕਲ ਜਾਵੇ। ਸ਼ਹਿਰ ਦੇ ਹਾਲਾਤ, ਅ, ਬਠਿੰਡਾ ਸ਼ਹਿਰ ਦੇ ਹਾਲਾਤ ਅੰਦਰ ਦੇ ਅਤੇ ਬਾਹਰ ਦੇ ਕੀ ਹਾਲਾਤ ਹੋਣਗੇ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਬਹੁਤ ਸੰਘਣੀ ਧੁੰਦ ਆ ਤੇ ਕੁਛ ਨਹੀਂ ਦਿਖਾਈ ਦੇ ਰਿਹਾ ਹੈਗਾ।
ਹੂੰ
ਇਹ ਸਵੇਰੇ ਪੈਣ ਲੱਗੀ ਹੋਣੀ ਸੁਬਾਹ ਦੀ ਤਾਂ ਪੰਜ ਚਾਰ ਪੰਜ ਕੁ ਵਜੇ ਦੀ ਹੈ ਨਾ।
ਹਾਂ ਹਾਂ ਸਵੇਰ ਦੀ।
ਤਾਂ ਮੌਸਮ ਨੇ ਇੱਕਦਮ ਫਿਰ ਕਰਵਟ ਲਈ ਹੈ,
ਹੂੰ
ਕਿਉਂਕਿ ਜਨਵਰੀ ਮਹੀਨੇ ਦੇ ਵਿੱਚ ਆਪਾਂ ਦੇਖਦੇ ਹੀ ਸੀਗੇ ਕਿ ਬਹੁਤ ਠੰਡ ਹੁੰਦੀ ਸੀ, ਬੰਦਾ ਬਾਹਰ ਨਹੀਂ ਨਿਕਲ ਸਕਦਾ ਸੀਗਾ, ਤੇ ਜਨਵਰੀ ਦੇ ਦੂਸਰੇ ਹਫ਼ਤੇ ਹੀ ਸ਼ੁਰੂ ਹੋ ਗਿਆ ਸੀਗਾ, ਮਤਲਬ ਧੁੰਦ ਪੂਰੀ ਪਈ ਨਹੀਂ ਸੀ ਜਿਸ ਤਰ੍ਹਾਂ ਅੱਜ ਪੈ ਰਹੀ ਹੈ।
ਹਾਂ ਹਾਂ
ਅੱਜ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਹੈਗਾ, ਸਿਰਫ ਇੱਕ ਦੋ ਚਾਰ ਦਿਨ ਹੀ ਪਈ ਸੀ ਧੁੰਦ ਪਿਛਲੇ ਜਨਵਰੀ ਦੀ ਆਪਾਂ ਪੂਰੀ ਗੱਲ ਕਰੀਏ ਤਾਂ ਆਪਾਂ।
ਹਾਂ ਹੂੰ।
ਤਾਂ ਹੁਣ ਅੱਜ ਫਰਵਰੀ ਦਾ ਇੱਕ ਤਰੀਕ ਹੈ ਅੱਜ। ਇਹ ਮੌਸਮ ਨੇ ਅ, ਦੇਖੋ ਕਿੰਨੇ ਦਿਨ ਮੌਸਮ ਦਾ ਕੀ ਤਬਦੀਲੀ ਹੁੰਦੀ ਹੈ। ਕਿ ਜੇ ਆਪਾਂ ਵੇਖੀਏ ਤਾਂ ਉਹ ਰਾਤ ਨੂੰ ਵੀ ਠੰਡ ਜਿਹੜੀ ਉਹ ਮਹਿਸੂਸ ਹੀ ਨਹੀਂ ਹੋ ਰਹੀਗੀ, ਉਦੋਂ ਵੀ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਆਪਾਂ ਜਨਵਰੀ ਅ, ਮਾਰਚ ਅਪ੍ਰੈਲ ਚ ਮਹੀਨੇ 'ਚ ਫਿਰਦੇ ਹਾਂ, ਮਤਲਬ ਇਸ ਤਰ੍ਹਾਂ ਮਤਲਬ ਇੱਕੋ ਦਮ ਮੌਸਮ ਨੇ ਕਰਵਟ ਲਈ ਹੈਗੀ ਹੈ। ਤਾਂ ਅ, ਤਸਵੀਰਾਂ ਤੁਸੀਂ ਅ, ਦੇ- ਅ, ਦੇਖ ਰਹੇ ਹੋ ਤੁਸੀਂ ਇਸ ਵਕਤ ਬਠਿੰਡਾ ਸ਼ਹਿਰ ਦੀਆਂ। ਤਾਂ ਸ਼ਹਿਰ ਦੇ ਇਹ ਹਾਲਾਤ ਨੇ, ਤਾਂ ਬਾਹਰ ਦੇ ਕੀ ਹਾਲਾਤ ਹੋਣਗੇ ਤੇ ਅ, ਦੇਖਦੇ ਰਹੋ ਤੁਸੀਂ RABIYA LIVE।